ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਨਾ ਕਰਦਾ ਮੇਰੇ ਹੀਰੋ? ਕਬੂਤਰ ਕਬੂਤਰ ਸੈੱਟ ਹੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਇੱਕ ਮਿੰਟ ਬਾਈ। ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਅੱਠ ਵਜੇ। ਇਹਦਾ ਜ਼ਿਆਦਾ ਇਸ ਦੇ ਉੱਠਣਾ ਪਏਗਾ। ਚਲੋ ਕੋਈ ਗੱਲ ਨਹੀਂ, ਲਾਈਟਾਂ ਲੂਟਾਂ ਬੁਝਾ ਦੇ ਪਹਿਲਾਂ, ਲਾਈਟਾਂ ਤਾਂ ਬੁਝੀ ਨਹੀਂ ਬਣਨਾ। ਬਸ ਓਕੇ ਆ, ਮੈਂ ਮੜਾ ਜਾਇਆ ਵਾਂ, ਫਿਰ ਘਰੇ ਆ ਕੇ ਫਿਰ ਤੁਹਾਡੇ ਨਾਲ ਵੀਡੀਓ ਕੰਟੀਨਿਊ ਕਰਦੇ ਹਾਂ। ਹਾਂਜੀ ਮੇਰੇ ਹੀਰੋ, ਤੇ ਚੱਲੇ ਆ ਜੀ ਹੁਣ ਬਾਦਲ ਤੋਂ ਪਿੰਡ ਨੂੰ ਜੀ, ਪਿੰਡ ਮਾਨਾ ਨੂੰ। ਘਰੇ ਆ ਕੇ ਕਰਦਾ ਜੀ ਵੀਡੀਓ ਕੰਟੀਨਿਊ। ਹਾਂਜੀ ਮੇਰੇ ਹੀਰੋ, ਠੀਕ ਹੈ ਕਿ ਨਹੀਂ? ਕੀ ਕਰਦਾ ਫਿਰਦਾ ਓਏ? ਹੈਂ, ਹੋਰ ਕੀ ਨਹੀਂ ਖੋਲਿਆ? ਉਹ ਹੀ ਕਰਦਾ ਫਿਰਦਾ। ਹਾਂਜੀ, ਫਿਰ ਤੋਂ ਰੈਸਟ ਮੋਡ 'ਚ ਹੋ ਗਏ ਸੀ ਜੀ। ਤੇ ਉਧਰ ਬੱਚਾ ਹੀ ਵਿਚਾਰਾ ਤੜਕੇ ਦਾ ਵੇਲੀ ਜਾਂਦਾ ਈ, ਤਾਰਾਂ ਦੇਈ ਜਾਂਦਾ ਤੜਕੇ ਦਾ, ਕਹਿੰਦਾ ਪਤੰਗ ਪਤੰਗ ਪਤੰਗ, ਮਗਰ ਮਗਰ ਤੁਰਿਆ ਫਿਰਦਾ ਈ, ਕਹਿੰਦਾ ਭੇਡ ਮਗਰ ਜਿਵੇਂ ਲੇਲਾ ਤੁਰਿਆ ਫਿਰਦਾ ਹੁੰਦਾ। ਤੇ ਆ ਦੇਖ ਨਾ ਕਦੋਂ ਦਾ ਕਰੀ ਜਾਂਦਾ ਪਤੰਗ ਪਤੰਗ ਪਤੰਗ। ਮੈਂ ਕਿਹਾ ਯਾਰ ਮੇਰਾ ਤੜਕ ਵਰਗੇ ਨਹੀਂ ਸਰੀਰ ਸੈੱਟ ਹੁੰਦਾ, ਹੱਥ ਨੇ ਡਾਵਾਂਗੇ। ਮੈਂ ਕਹਿੰਦਾ ਉਹ ਟਿਊਸ਼ਨ ਤਾਂ ਤੈਨੂੰ ਚੱਕ ਲਾਂਗਾ, ਦੱਸ ਕਿੱਥੇ ਆ, ਉੱਥੋਂ ਕੱਢ ਲਾਂਗਾ ਤੈਨੂੰ ਮੈਂ।
ਹੱਥ ਨੇ ਮੈਂ ਟਿਊਸ਼ਨ ਜਾਣਾ।
ਹਾਂ, ਕਿਹੜਾ ਮਾਸਟਰ ਮੈਡਮ ਗੱਲ ਕਰਾ, ਗੱਲ ਕਰਾ ਮੇਰੀ ਹੈਂ। ਔਰ ਸੋਮਾ ਡਾਊਨ ਵੀ ਜਾਂਦਾ ਵਿਚਾਰਾ, ਇਹ ਵੀ ਨਹੀਂ ਸੈੱਟ ਹਨਾ ਸੋਮੇ, ਸੈੱਟ ਨਹੀਂ ਹੋਏ, ਸੈੱਟ ਨਹੀਂ, ਘਾਟ ਵਾਧ ਹੈ, ਘਾਟ 'ਚ ਚੱਲ ਰਿਹਾ ਸਰੀਰ, ਘਾਟ 'ਚ ਹੈ ਸਰੀਰ। ਚਲੋ ਉੱਠਦੇ ਆਂ, ਦੇਖਦੇ ਆਂ ਬਾਹਰ ਯਾਰ ਠੀਕ ਹੈ ਕਿ ਨਹੀਂ, ਚੱਲਦੇ ਆਂ। ਮੁੰਡਾ ਪਤੰਗ ਤਾਂ ਬੜਾਵਾਂਗੇ ਹੱਥ ਨਹੀਂ, ਤੇ ਤੂੰ ਨਾ ਭੱਜ ਪਤੰਗ ਮਗਰ ਤਾਂ ਕੀ ਫਾਇਦਾ। ਤਾਂ ਜੀ ਤੜਕੋ ਤੜਕੇ ਮੋਟਰਸਾਈਕਲ ਚੱਕਣਾ ਪਿਆ ਜੀ ਪਿੰਡ 'ਚ। ਆਪਣੇ ਯਾਰ ਸੋਮਾ ਕਹਿੰਦਾ ਮੇਰਾ ਸਰੀਰ ਟੁੱਟ ਜਾਂਦਾ, ਮੈਂ ਹੁਣ ਦਵਾਈ ਲਿਆ ਦੇਣਾ ਤੈਨੂੰ, ਕੋਈ ਗੱਲ ਨਹੀਂ। ਪਹੁੰਚ ਗਏ ਜੀ ਘਰੇ, ਠੀਕ ਆ ਕਿ ਨਹੀਂ ਜੀ? ਤੇ ਕੱਢੀਏ ਯਾਂਤਰ ਮੰਤਰ ਕਾਲੀ ਕਲਾਂਤਰ ਲੈ ਸੋਮਿਆ, ਠੀਕ ਆ ਕਿ ਨਹੀਂ? ਕਿੱਥੇ ਆ ਯਾਰ ਸੋਮਾ ਆਪਣਾ? ਭਜਾ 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 ਭਜਾ, ਝੜ ਮੁੰਡੀ ਅਟੈਕ ਕਰ ਦਗੇ। ਲੈ ਗੋਲੀ, ਹੁਣ ਤੇਰਾ ਸਿਰ ਨਹੀਂ ਦੁਖਣਾ, ਠੀਕ ਆ ਕਿ ਨਹੀਂ? ਬਾ ਓਕੇ ਰਿਪੋਰਟ ਨਾ। ਤੇ ਲਾਈਟਾਂ ਲੂਟਾਂ ਬੁਝਾ ਦਈਏ ਯਾਰ, ਬਹੁਤ ਟਾਈਮ ਹੋ ਗਿਆ। ਅੰਦਰੋਂ ਦੂਜੇ ਜਾ ਕੇ ਖੋਲੀ ਜੀ ਇਧਰੋਂ ਆਪਣੀ ਬੈਠਕ। ਹਾਂ ਪੁੱਤਰੋ, ਉੱਡ ਜਾਓ, ਸਿਰ ਚ ਨਾ ਮਾਰੋ ਬੈਠ ਤੇ ਧਰ ਦਿਓ ਦਵਾਈ, ਕਰ ਗਏ ਲਾਈਟ ਬੰਦ। ਤੇ ਹਰੀ ਗੁਲਾਬੀ ਕਾਂਤ ਵਾਲਾ ਕਬੂਤਰ ਬਣਤਾ ਹੀ ਛਤਰੀ ਤੇ। ਤੇ ਜਿਹੜੇ ਤਿੰਨ ਬੱਸੇ ਆ ਭਾਈ, ਉਹ ਵੀ ਕੱਢ ਦਈਏ ਬਾਹਰ ਆਪਣੇ ਸ਼ਿਕਾਰੀ। ਇੱਕ ਤਾਂ ਆ ਰਿਹਾ ਜੀ ਹਰੇ ਢਿੱਡ ਵਾਲਾ, ਠੀਕ ਹੈ। ਚੱਲ ਪੁੱਤਰਾ ਬਾਹਰ ਤੂੰ, ਬਾਇਆ ਬਾਇਆ ਬਾਇਆ, ਅੱਜ ਵੀ ਨਾ ਕਰ। ਤੇ ਦੋਵੇਂ ਇਹ ਵੀ ਚੱਕ ਲਏ ਕਾਂਤਰਾਂ ਵਾਲੇ ਭੈਣ ਭਰਾ ਵੀ, ਹਰੀ ਗੁਲਾਬੀ ਕਾਂਤ ਤੇ ਗੁਲਾਬੀ ਕਾਂਤਰਾਂ। ਬਾਇਓ ਬਾਇਓ, ਸਿੱਧਾ ਮੂੰਹ ਜਾਣਾ ਚੱਕੋ ਬੰਦਿਆਂ ਵਾਂਗੂ। ਇਹ ਅੱਚ ਵੀ ਬਾਹਲੀ ਇਹਦੀ ਇਹਦੇ ਇਹਦੇ ਕਾਂ ਆ ਹਰੀ ਗੁਲਾਬੀ ਕਾਂਤ ਵਾਲੇ ਦੇ ਤਾਂ ਉੱਡੀ ਲੈ, ਕੋਈ ਗੱਲ ਨਹੀਂ ਤੂੰ ਚੱਲ। ਓਕੇ ਹੋ ਗਈ, ਠੀਕ ਹੈ। ਤੇ ਹੁਣ ਇਹ ਤੋਂ ਬਾਅਦ ਜੀ ਵੱਡੀਆਂ ਕਬੂਤਰੀਆਂ ਦੇ ਲਾਉਣੇ ਆ ਦਵਾਈ ਆਪਾਂ ਡਰਾਊਂਟਰ ਪਲੱਸ, ਉਹ ਦਵਣੀ ਦੇ ਚੈਨਲ ਤੇ ਵੀਡੀਓ ਆਊਗੀ। ਇੱਕ ਆਪਣੇ ਕੋਲੇ ਮੱਕੀ ਪਈ ਆ, ਉਹ ਧੋਣੇ ਆ, ਠੀਕ ਆ ਕਿ ਨਹੀਂ? ਉਹ ਵੀ ਦਵਣੀ ਦੇ ਚੈਨਲ ਤੇ ਆਪਾਂ ਰਿਕਾਰਡ ਕਰਾਂਗੇ ਖੁਰਾਕ ਵਾਲੀ। ਬਹਿ ਜਾਓ ਬਹਿ ਜਾਓ ਪੁੱਤ, ਬਹਿ ਜਾਓ ਬਹਿ ਜਾਓ, ਐਂ ਕਿਉਂ ਕਰੀ ਜਾਂਦੇ ਹੋ? ਕਿਧਰੋਂ ਹਰੀ ਬਗਲ ਵਾਲਾ ਬੱਚਾ ਚੱਕ ਕੇ ਬਈ ਬੈਠ ਕੇ ਚੈੜ ਕਰਦਾ, ਉਹ ਵੀ ਮੇਰੇ ਯਾਦ ਆ ਗਿਆ। ਆਹ ਵਾਲਾ ਜਿਹੜਾ ਗਿਆ ਸੀਗਾ ਭਾਈ ਲੂਲ ਬਾਈ, ਠੀਕ ਹੈ ਕਿ ਨਹੀਂ, ਇਹਨੂੰ ਬਸ ਇਹਰਾ ਮਾਨ ਆਜ਼ਾਦੀ ਖੁੱਲੀ ਬੈਠਕ 'ਚ। ਕਹਿੰਦੇ ਨਾ ਵੀ ਦੋਇਲ ਦਾ ਫੋਨ ਆਇਆ ਜੀ, ਸਾਡੀ ਤਾਂ ਰਾਏ ਸੀਗੀ ਵੀ ਅਸੀਂ ਜਾਵਾਂਗੇ ਜਲੌਜਾ ਬਣਾਵਾਂਗੇ ਨਾ ਓਏ, ਵੀ ਉੱਥੇ ਜਾਵਾਂਗੇ ਵੀ ਲੈ ਕੇ ਆਂਦਾ ਬੀਦੋ ਵਾਲੀਓ। ਉਹ ਘਰੇ ਜੇ ਲਈ ਆਉਂਦਾ, ਇੱਥੇ ਤਾਂ ਕਿਸੇ ਨੇ ਵੇਖਣਾ ਹੀ ਨਹੀਂ, ਉਹੀ ਘਰੇ ਲਈ ਖੜਿਆ ਆਪਦਾ ਨਾ ਫੇਰ ਨਾ। ਹਾਂ ਵੀ ਨਾਗ ਦਾ ਫੋਨ ਆਇਆ ਸੀ, ਕਹਿੰਦਾ ਵੀ ਬਈ ਤੇਰਾ ਬੱਚਾ ਮੋੜਨ ਆਈ ਜਾਂਦੇ ਆ। ਮੈਂ ਕਿਹਾ ਵੀ ਆ ਜਾਓ, ਦਮਣੀ ਹਾਰ ਹੂਰ ਤਿਆਰ ਕਰ ਲੈਂਦਾ ਕੋਈ ਇੱਥੋਂ ਵਧੀਆ ਜਾਵੇ ਹੈਂ ਤਾਂ ਕਰਕੇ। ਤੇ ਬਾਕੀ ਇਧਰ ਕਬੂਤਰੀਆਂ ਪਾ ਰੱਖਾਂ ਧੁੱਪੇ ਵੀ ਵੱਡੀਆਂ ਸੀ, ਠੀਕ ਹੈ ਕਿ ਨਹੀਂ। ਇਹ ਇਹਨਾਂ ਦੇ ਦਵਾਈ ਦੂਈ ਲੱਗੂਗੀ, ਇਹ ਤੋਂ ਬਾਅਦ ਹੋਰ ਕੰਮ ਧੰਦੇ ਕਰਾਂਗੇ, ਉਹ ਸਾਰਾ ਕੁਝ ਕਰਾਂਗੇ ਦਮਣੀ ਦੇ ਚੈਨਲ ਤੇ ਸ਼ੇਅਰ। ਅਸੀਂ ਖਰਾਕ ਖਰੂਕ ਵੀ ਧੋਣਿਆ ਸੱਚ, ਉਹਨੇ ਵਿਹਲੇ ਬੈਠੇ ਖਰਾਕ ਧੋ ਲੈਂਦੇ ਅਸੀਂ, ਉਹ ਵੀ ਸਾਰਾ ਕੁਝ ਦਮਣੀ ਦੇ ਚੈਨਲ ਤੇ ਸ਼ੇਅਰ ਕਰਾਂਗੇ, ਠੀਕ ਹੈ ਕਿ ਨਹੀਂ। ਪਗਲਾ ਬੱਚਾ ਹੀ ਦਿਖਾਉਣਾ ਪਾ ਜਿਹੜਾ ਨਾਗ ਲੈ ਕੇ ਆਊਗਾ ਤੇ ਦੱਸੂਗਾ ਕਿਵੇਂ ਫੜਿਆ, ਕੀ ਗੱਲਬਾਤ ਹੋਈ, ਕਿੱਦਣ ਗਿਆ, ਕੀ ਕਹਾਣੀ ਸੀ ਸਾਰੀ। ਹੈ ਲਓ ਜੀ, ਆ ਗਏ ਜੀ ਸਾਡੇ ਮਿੱਤਰ। ਕਿਉਂ ਕਾਹਤੋਂ ਜੀ, ਕੀ ਹੋ ਗਿਆ, ਕੋਈ ਘਾਟ ਵੱਧ ਰਹੇਗੀ?
ਪੂਰੀ ਬਣਾਵਾਂਗੇ ਅੱਜ ਆਪਾਂ।
ਠੀਕ ਆ ਠੀਕ ਆ, ਕੋਈ ਨਾ ਕੋਈ ਨਾ, ਆ ਜਾਓ ਆ ਜਾਓ। ਮਾੜੀ ਕਲਿੱਪ ਸ਼ੂਟ ਕਰਤੀ ਮੈਂ ਆਪਣੇ ਬੰਦਿਆਂ ਦੀ, ਠੀਕ ਹੈ ਕਿ ਐਂਟਰੀ ਵਿਖਾਤੀ ਬਸ, ਕੇਰਾ ਮੁੱਕਦੀ ਗੱਲ ਆ ਯਾਰ। ਲਓ ਬਈ ਕਬੂਤਰੀ ਲਿਆ, ਸਿਰਾ ਲਾਤੀ ਯਾਰ। ਅਸੀਂ ਗੱਲ ਭਾਲਦੇ ਫਿਰ ਟੈਂਕੀਆਂ ਤੇ ਇਹਨੂੰ। ਹੋਰ ਜੀ ਕੀ ਹਾਲ ਹੈ?
ਵਧੀਆ ਬਾਈ,
ਹੋਰ ਇਹ ਬਸ ਆਈ ਹੈ, ਸਰੀਰ ਨਹੀਂ ਕਾਇਮ ਨਾ ਸਾਡੇ ਬੰਦੇ ਦੇ।
ਕੀ ਹਾਲ ਆ?
ਹੋਰ ਸੈੱਟ ਆ, ਬੈਠੋ ਜੀ ਧੁੱਪੇ ਬੈਠੋ, ਉਹ ਤਾਂ ਪਤਾ ਹੀ ਆ ਤੁਹਾਡਾ।
ਅਸੀਂ ਯਾਰ ਰੱਖਦੇ ਨਹੀਂ ਕਿਸੇ ਦਾ ਕਬੂਤਰ।
ਬੈਠੋ ਬੈਠੋ, ਕਿਆ ਬਾਤਾਂ ਨੇ ਵੀ, ਕਿਆ ਬਾਤਾਂ ਨੇ।
ਆ ਬਾਈ, ਬਾਈ ਦਾ ਕਬੂਤਰ ਆ ਗਿਆ ਸੀ ਸਾਡੇ ਪਿੰਡ, ਬਹੁਤ ਵਧੀਆ ਉੱਡਿਆ ਤੇ ਦਿਨ ਮਾਰਿਆ ਨੇ ਬਾਈ ਦੇ
ਦੜ ਮਾਰਿਆ ਨੇ।
ਸੱਚੀ
ਹੋਰ ਮੈਂ ਤੜਕੇ ਵੀ ਦੇਖਿਆ ਸੀ ਉੱਡਿਆ ਫਿਰਦਾ, ਸਦਿਆਂ ਲੰਘ ਗਿਆ ਇਹ।
ਠੱਲ ਵੇਖ ਕੇ ਅਸੀਂ ਅਸੀਂ ਕਿਹਾ ਵੀ ਉਹਦਾ ਮੋੜ ਆ ਅੱਗੇ ਯਾਰ। ਬਾਕੀ ਆਪਾਂ ਨਾ ਕਿਸੇ ਦਾ ਅੱਜ ਤੱਕ ਰੱਖਿਆ ਤੇ ਨਾ ਰੱਖਣਾ।
ਤੜਕੇ ਮੈਂ ਦੱਸੀ ਤਾਂ ਜਾਨਾ ਵੀ ਕੱਲ ਮੈਨੂੰ ਹੱਥ ਨੇ ਫੋਨ ਆਇਆ ਇਹਨਾਂ ਦਾ ਆਪੇ ਹੀ, ਕਹਿੰਦੇ ਵੀ ਐਂ ਕਰਕੇ ਕਬੂਤਰ ਆ ਗਿਆ ਤੇਰਾ। ਮੈਂ ਵੀ ਠੀਕ ਆ ਹਨਾ। ਫਿਰ ਮੈਂ ਪੁੱਛਿਆ ਕਿਹੜਾ, ਕਿਵੇਂ, ਕੀ ਗੱਲਬਾਤ ਹੈ, ਤੇ ਫਿਰ ਪਤਾ ਲੱਗਾ ਵੀ ਕੱਚ ਕਾਂਤ ਵਾਲੀ ਜਿਹੜੀ ਆਪਣੀ ਪਰਸੋਂ ਕਿ ਕਿੱਦਣ ਦਾ ਵੀ ਨਹੀਂ ਹੋਈ, ਕੱਲ ਕਿੱਦਣ, ਪਰਸੋਂ ਉੱਡੀ ਸੀ, ਪਰਸੋਂ ਉੱਡੀ ਸੀਗੀ, ਪਰਸੋਂ ਉੱਡੀ ਸੀ ਬਈ, ਇਹ ਪਹਿਲੇ ਦਿਨ ਹੀ ਉੱਡੀ ਸੀ ਘਰੋਂ, ਇਹ ਪਰਸੋਂ ਉੱਡੀ ਸੀਗੀ ਤੇ ਰੱਬ ਜਾਣੇ ਵੀ ਰਾਤ ਜਾ ਵੜੀ ਕਿ ਕੱਲ ਤੜਕੇ ਗਈ ਉੱਥੇ, ਇੰਨਾ ਨਹੀਂ ਪਤਾ ਆਪਾਂ ਨੂੰ।
ਕੱਲ ਵੀ ਦਿਨ ਠੋਕਿਆ।
ਤੇ ਪਰ ਮੰਨ ਕੇ ਚੱਲੋ ਯਾਰ ਵੀ ਬਹੁਤ ਜ਼ਿਆਦੇ ਵਧੀਆ ਲੱਗਿਆ ਯਾਰ ਹਨਾ। ਬਹੁਤ ਹੀ ਰੇਅਰ ਚਾਂਸ ਹੁੰਦਾ ਏ ਕਬੂਤਰ ਮੁੜਨ ਦੇ, ਭਵਾਂ ਦੀ ਕੋਈ ਜਾਣਦਾ, ਭਵਾਂ ਦੀ ਕੋਈ ਨਹੀਂ ਜਾਣਦਾ, ਅਗਲਾ ਬਈ ਐਂ ਮੋੜਦਾ ਨਹੀਂ, ਸਿੱਧਾ ਹਿਸਾਬ ਕਿਤਾਬ ਹੈ। ਨਾਗ ਦਾ ਤੇ ਵਿੱਕੀ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਪਹਿਲੇ ਨੰਬਰ ਤੇ ਤਾਂ, ਠੀਕ ਹੈ ਕਿ ਨਹੀਂ, ਵੀ ਇਹਨਾਂ ਨੇ ਕਬੂਤਰ ਆਪ ਫੋਨ ਲਾ ਕੇ ਮੋੜਿਆ। ਮੈਂ ਇਹਨਾਂ ਨੂੰ ਫੋਨ ਵੀ ਨਹੀਂ ਲਾਇਆ, ਸਹੁੰ ਲੱਗਿਆ ਜਿਹੜਾ ਗੱਪ ਮਾਰੇ। ਇਹਨੇ ਆਪ ਫੋਨ ਲਾਇਆ, ਕਹਿੰਦੇ ਤੇਰਾ ਬੱਚਾ ਆ ਗਿਆ। ਮੇਰੇ ਚਿੱਤ 'ਚ ਵੱਜੀ, ਮੈਂ ਕਿਹਾ ਲੈ ਗਈ ਆਪਣੀ ਕੱਚ ਕਾਂਤ ਵਾਲੀ ਇਹਨਾਂ ਕੋਲੇ, ਉਹੀ ਗੱਲ ਕਹਿੰਦੇ ਕੱਚ ਕਾਂਤ ਵਾਲੀ ਹੈ। ਇਹ ਛਤਰੀ ਤੇ ਪਈ ਸੀ ਆਪਣੇ ਉੱਪਰ, ਖੱਟੀ ਲਾ ਲਈ ਹੈ।
ਹਾਂ ਬਾਕੀ ਬਾਈ ਦਾ ਇਹ ਦੂਜਾ ਤੀਜਾ ਕਬੂਤਰ ਆ ਜਿਹੜਾ ਅਸੀਂ ਘਰੇ ਮੋੜਨਾ ਹੈ।
ਹਾਂ, ਗੁਲਾਬੀ ਫੂੰਜ ਵਾਲਾ ਪਿਛਲੇ ਸਾਲ ਇੱਕ ਸ਼ਾਖ ਆ, ਇੱਕ ਆਹ ਆ ਤਾਂ ਯਾਰ ਸਿਰੇ ਹੀ ਲਾਤੀ ਯਾਰ ਜਮਾਂ ਯਾਰ।
ਪਹਿਲਾਂ ਇੱਕ ਸ਼ਾਖ ਸੀ ਪੂੰਝੇ ਵਾਲਾ
ਤੇ ਇਹਨਾਂ ਤੁਹਾਡੀ ਤੈ ਦੱਸੋ ਕਿਹੜੀ ਹੈ ਤੁਹਾਡੇ ਜੀ?
ਆਹੀ ਆ ਖੱਟੀ
ਆਹੀ ਖੱਟੀ ਵਾਲਾ,
ਆਪਣੇ ਲਾਲ ਖੱਟੀ। ਹਾਂ
ਖੱਟੀ ਲਾ ਲਈ।
ਪਰ ਬਸ ਡਿਜ਼ਾਈਨ ਬਦਲਿਆ, ਮੰਨ ਕੇ ਚੱਲ ਵੀ
ਹਾਂ, ਉਹਦੇ ਪਲੱਸ ਦਾ ਨਿਸ਼ਾਨ ਆ ਵਿਚਾਲੇ, ਇਹ ਤੁਹਾਡੇ ਤਰਕੋਣ ਜੀ ਆ।
ਵੀ ਵੀ ਇਹ ਆਏ ਐ
ਨਹੀਂ ਐ ਬਣਾਈ ਆ।
ਹਾਂ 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 ਹੁਣ ਹੁਣ ਤਰਕੋਣ ਆ
ਨਹੀਂ, ਹੁਣ ਕਿਵੇਂ ਕਰਤੀ?
ਵਿਚਾਲੇ ਵਿਚਾਲ ਤਰਕੋਣ ਆ।
ਵਿਚਾਲੇ।
ਜਿਵੇਂ ਆ ਆਏ ਆਏ ਐ, ਉਹ ਚੁੰਡਾ ਚੁੰਡਾ ਤੋਂ ਆਏ ਜਾਂਦਾ।
ਇਹ ਤਾਂ ਚੁੰਡਾ। ਹਾਂ,
ਠੀਕ ਹੈ, ਖੱਟੀ ਲਾਲ ਤਾਂ ਆ, ਪਰ ਵੀ ਐ ਆਪਣੇ ਐ ਵਿਚਾਲੋਂ ਪਾੜਦੀ ਐ ਕਰਕੇ ਇਹਨਾਂ ਨੇ ਐ ਚੁੰਡ ਚੋਂ ਐ ਬਣਾਈ ਐ, ਐ ਟੇਢੀ ਐ ਲੋ, ਠੀਕ ਹੈ ਕਿ ਨਹੀਂ? ਤਾਂ ਕਰਕੇ ਉੱਥੇ ਛਤਰੀ ਤੇ ਬੈਠ ਗਈ ਕਬੂਤਰੀ ਆਪਣੀ ਜਾ ਕੇ ਹਨਾ। ਬਹੁਤ ਬਹੁਤ ਤਾਂ
ਬਾਕੀ ਬਾਈ ਦਾ ਘਰ ਆ ਸਾਡੇ ਨੂੰ ਹੀ ਬੰਦਾ, ਸਿੱਧਾ ਕਬੂਤਰ ਜਾ ਕੇ ਆਪਣੀ ਬਹਿੰਦਾ।
ਹਾਂ, ਪਹਿਲਾਂ ਵਾਲੇ ਵੀ ਉੱਥੇ ਬੈਠ ਸੀਗਾ।
ਪਹਿਲਾਂ ਵਾਲੀ ਵੀ ਹਾਂ, ਇੱਕ ਉਹ ਖੱਚੂਆਂ ਬਗਲਾਂ ਵਾਲੀ ਸੀਗੀ, ਖੱਟੀਆਂ ਵਾਲੀ ਤੀਰੀ ਜੀ, ਇੱਕ ਪੂੰਝੇ ਵਾਲਾ ਤੇ ਤੀਜਾ ਕਬੂਤਰ ਆ ਬਾਈ ਦਾ।
ਆ ਤੀਜਾ ਕਬੂਤਰ ਮੈਂ ਕਿਹਾ ਯਾਰ ਨਾ ਜਮਾ ਸਿਰਾ ਲਾਤੀ। ਕਮੈਂਟਾਂ 'ਚ ਕਰੋ ਧੰਨਵਾਦ ਬਾਂਗਾ ਦਾ, ਸਿੱਧਾ ਹਿਸਾਬ ਕਿਤਾਬ ਹੈ ਵੀ ਇਹ ਬੱਚਾ ਮੋੜ ਕੇ ਗਿਆ ਆਪਣਾ ਹਨਾ, ਸਿਰਾ ਲਾਤੀ ਨੇ, ਓਕੇ ਰਿਪੋਰਟਾਂ ਹੋ ਗਈਆਂ ਜੀ। ਚਲੋ ਛੱਡ ਦੇ ਕਰਾ ਖੁੱਡੇ ਖੱਡੇ ਤੇ ਪਾਈਏ ਚਾਹ ਪਾਣੀ ਇਹਨਾਂ ਨੂੰ ਤੇ ਫਿਰ ਕਰਦੇ ਆ। ਇਹਦੇ ਹੀ ਛੱਡ ਦੇ, ਕੋਈ ਗੱਲ ਨਹੀਂ। ਹਾਂ ਹਾਂ, ਛੱਡ ਦੇ ਛੱਡ ਦੇ। ਬਾਕੀ ਤੁਹਾਡੇ ਜਾਨਵਰ ਓਕੇ ਰਿਪੋਰਟ ਖਿੱਚ ਲਾ ਮਾੜਾ ਜਿਹਨੂੰ, ਹੋਂਕਾ ਮਾਰ। ਤੁਹਾਡੇ ਕੋਲ ਤਾਂ ਓਕੇ ਰਿਪੋਰਟਾਂ ਜਾਨਵਰ ਆ ਸਾਰੇ? ਬਸ ਫਿਰ ਠੀਕ ਹੈ, ਕੋਈ ਚੱਕਰ ਨਹੀਂ, ਫਿਰ ਵਿੱਚ ਹੀ ਛੱਡ ਦਿੰਦੇ ਆ। ਆਪਕੇ ਮੂੰਹ ਮੇ ਗੁੜ ਸ਼ੱਕਰ। ਕੱਲ ਤੂੰ ਕੀ ਆਖਿਆ ਵੀ ਬੱਚੀ ਬੱਚਾ ਕਿੱਥੇ ਪੁੱਛ ਆਪਣਾ? ਤੂੰ ਕਹੇ ਬੀਦੋ ਵਾਲੀ ਤੇ ਚੰਨੂ ਪੁੱਛਣਾ, ਉਹ ਫੜ ਕੇ ਫੜਾ ਗਿਆ ਅੱਜ।
ਬੀਦੋ ਵਾਲੀ ਤੈਨੂੰ। ਹਾਂ,
ਵੇਖ ਲਾ, ਐਨੇ ਮੈਨੂੰ ਕਿਹਾ, ਕਹਿੰਦਾ ਬੱਚਾ ਬੀਦੋ ਵਾਲੀ ਤੇ ਚੰਨੂ ਪੁੱਛ ਲਾ ਆਪਣਾ। ਮੈਂ ਕਿਹਾ ਇੰਨੀ ਵਾਰ ਕਿਵੇਂ ਜਾੜੂ, ਪਹਿਲੇ ਦਿਨ ਤਾਂ ਉੱਡਿਆ ਹੈਗਾ। ਤੇ ਉਹੀ ਗੱਲ ਹੋ ਗਈ ਭੈਣ ਜੋ ਹੈ।
ਕਿਵੇਂ ਤੁਸੀਂ ਇਹਦੇ ਵਾਲ ਜੇ ਕਟਾ ਦੇ, ਮੈਨੂੰ ਲੱਗਦਾ ਇਹਨੂੰ ਗੱਜਾ ਹੀ ਕਰ ਦੋਗੇ ਉਦੋਂ।
ਨਹੀਂ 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 ਨਹੀਂ, ਇਹ ਆਪ ਘਟਾਉਂਦਾ, ਹੇਅਰ ਸਟਾਈਲ ਚੇਂਜ ਕਰਦਾ ਰਹਿੰਦਾ ਇਹ।
ਤੂੰ ਕਰਾਇਆ ਇਹ ਕਬੂਤਰਾਂ ਦਾ।
ਨਹੀਂ, ਮੈਂ ਨਹੀਂ ਕਰਾਇਆ ਇਹ, ਇਹ ਆਪ ਹੀ ਕਰਦਾ ਇਹ।
ਇਹ ਦੁੱਗਾ ਦਾ ਮੈਨੂੰ ਲੱਗਦਾ ਦੂਜੂ ਕਰਾ ਦੇਗਾ ਇਹ।
ਨਹੀਂ ਨਹੀਂ, ਬਾਕੀ ਬੱਚੇ ਡਾ ਤੇ ਹੀ ਮਾਰਤਾ ਸੀ ਛਾਲਾ ਹਨਾ। ਤੇ ਇੱਕ ਸੱਚ ਜਾਨਵਰ ਨਿਕਲ ਗਿਆ ਜੀ ਆਪਣਾ ਵਿਨਰ। ਵੀਡੀਓ ਬਣਾਈ ਜਾਂਦੇ ਸੀਗੇ ਇਹਦੀ, ਆਹ ਵਿੱਕੀ ਦੀ ਵੀਡੀਓ ਬਣਾਈ ਜਾਂਦੇ ਸੀਗੇ, ਖੁੱਡੇ ਚੋਂ ਉਛਲ ਗਿਆ ਪਤੰਦਰ ਦਾ, ਉਹ ਵੀ ਉੱਡਿਆ ਫਿਰ ਤਾਂ ਉਹਦੀ ਨਿਗਾਹ ਰੱਖੀ ਮੜੀ ਚੰਗਾ। ਹੁਣ ਤਾਂ ਕੋਈ ਗੱਲ ਨਹੀਂ, ਲੱਗੇ ਹੀ ਐ ਤਾਂ ਜਾਨਵਰ। ਉਹ ਤਾਂ ਗੋਸ਼ੇ ਦਾ ਜਾਂਦਾ ਨਾ ਯਾਰ। ਆਪਣੇ ਕਿੱਥੇ ਆ? ਆਪਣੇ ਦਿਖਾਉ ਮੜੇ, ਵੀਡੀਓ ਬਣਾ ਗਈ।
ਉਹ ਭੈਣ ਦੀ ਬੁੰਡ ਦਾ ਨਾ, ਉਹ ਤਾਂ ਰੱਬ ਚ ਨਹੀਂ ਉਤਰਦਾ ਏ।
ਹਾਂਜੀ, ਚਾਰ ਪੀ ਕਿਹੜਾ ਓਏ?
ਉਹ ਹਰੀ ਟੋਰੀ ਵਾਲਾ ਦੋ ਘੰਟੇ ਹੋ ਗਏ ਉਹਨੂੰ ਖੜੇ ਨੂੰ।
ਹਰੀ ਟੋਰੀ ਵਾਲਾ, ਠੀਕ ਆ ਠੀਕ ਆ। ਇੱਕ ਸਾਡੇ ਕੋਲ ਵੀ ਆਏ ਸੀ ਪਿੰਡ ਚ, ਅਸੀਂ ਫੜ ਰੱਖਿਆ ਕਬੂਤਰ। ਤੁਹਾਡਾ ਤਾਂ ਨਹੀਂ ਹਰੀ ਟੋਰੀ ਦਾ?
ਨਾ ਨਾ,
ਹੈ ਹਰਾ ਰੰਗ ਆ
ਹਰੀ ਟੋਰੀ ਦਾ ਬਸ
ਹਰਾ ਰੰਗ ਆਪਣੇ
ਕਬੂਤਰਾਂ ਲਾਉਂਦੇ ਹੀ ਨਹੀਂ।
ਫੇਰ ਫੇਰ ਠੀਕ ਆ।
ਕਬੂਤਰ ਦੇ ਕਦੇ ਨਾ ਲੱਗਾ ਹੋਊਗਾ।
ਆਹ ਆਉਂਦਾ ਵਿੰਡਰ ਤਾਂ ਆਪਣਾ, ਆਹ ਆਉਂਦਾ। ਕਾਲੀਆਂ ਕਾਂਤਰਾ, ਸੱਜੀ ਗੁਲਾਬੀ ਬੋਲ, ਕਾਲੀ ਪੂਛ। ਤੇ ਦੂਜੇ ਤਿੰਨ ਕਿੱਥੇ ਆ ਬੜੇ ਉਹ ਦਿਖਾਈ ਓਏ ਕੈਮਰੇ 'ਚ ਵਿਖਾ ਕੇ ਮੁੜ ਕੇ ਚਾਹ ਫੜ ਲਿਆ ਮੈਂ ਕਰੋ ਛੇਤੀ ਛੇਤੀ ਮੈਂ ਵੇਖ ਲਗੇ ਮਰਾ ਦੇ ਨਿਗਾ। ਠੀਕ ਆ ਜੀ, ਬਾਏ ਬਾਏ, ਧੰਨਵਾਦ ਤੁਹਾਡਾ ਫਿਰ ਤੋਂ। ਠੀਕ ਆ ਕਿ ਨਹੀਂ? ਹਾਂਜੀ, ਹੋ ਸਕਿਆ ਬਾਜੀ ਤੇ ਸਰਪ੍ਰਾਈਜ਼ ਦੇਵਾਂਗੇ ਤੁਹਾਨੂੰ ਕੁਝ ਨਾ ਕੁਝ ਅਸੀਂ ਇੱਥੇ। ਠੀਕ ਹੈ, ਜਰੂਰ ਸੋਚ ਰਹੇ ਹਾਂ ਅਸੀਂ। ਓਕੇ ਜੀ ਆਇਆਂ ਨੂੰ ਜੀ। ਠੀਕ ਹੈ ਠੀਕ ਹੈ, ਬਹੁਤ ਬਹੁਤ ਧੰਨਵਾਦ ਬਈ ਇਹਨਾਂ ਦਾ ਹਨਾ। ਫਿਰ ਤੋਂ ਵੀਡੀਓ 'ਚ ਮੈਂ ਕਹਿਣਾ, ਜਿਹੜਾ ਬੱਚਾ ਘਰੇ ਮੋੜ ਕੇ ਗਏ ਆਪ ਆ ਕੇ, ਆਪ ਫੋਨ ਲਾ ਕੇ ਦੱਸਿਆ ਤਾਂ ਆਪ ਘਰੇ ਮੋੜ ਕੇ ਗਏ। ਇਹੋ ਜਿਹੇ ਬੰਦੇ ਹੋਣ ਬਈ ਪਿੰਡ ਪਿੰਡ, ਸਹੀ ਗੱਲ ਹੈ ਕਿ ਨਹੀਂ? ਹੈ ਆਪ ਫੜ ਕੇ ਆਪ ਫੋਨ ਲਾ ਕੇ ਤੇ ਆਪ ਮੋੜ ਕੇ ਜਾਣ ਆ ਕੇ। ਬਸ ਇੱਕ ਥੋੜਾ ਜਿਹਾ ਕਬੂਤਰ ਕੱਢ ਕੇ ਵੀਡੀਓ ਬਣਾਉਣ ਦੇ ਚੱਕਰਾਂ 'ਚ ਉਹ, ਤੇ ਉਹ ਤਾਂ ਕੋਈ ਗੱਲ ਨਹੀਂ।
ਵਿਨਰ
ਹਾਂ, ਵਿਨਰ ਨਿਕਲਿਆ ਵੀ ਉਹੀ ਹੈ ਨਾ, ਚੰਦਰਾ ਵਿਨਰ ਨਿਕਲ ਗਿਆ, ਇੱਥੇ ਫਿਰਦਾ, ਉਹ ਤਾਂ ਤੁਹਾਨੂੰ ਦਿਖਾਇਆ।
ਚੰਦਰਾ
ਬਾਕੀ ਦੂਜੇ ਦੋ ਬੱਚੇ ਹੋਰ ਫਿਰਦੇ ਇੱਥੇ, ਉਹ ਆ ਗਏ। ਕਿੱਧਰ ਗਏ ਬੱਚੇ? ਕਾਂਤਰਾਂ ਵਾਲੇ ਬਚੀ ਹੋਈ ਹੈ।
ਇੱਧਰ ਨੂੰ ਗਏ।
ਆਹ ਗੋਲੀ ਮੈਨੂੰ ਲੱਗਦਾ ਅੱਜ ਘੋਲੀ ਦੀ ਘੋਲੀ ਰਹੀ ਹੋਊਗੀ ਬਈ ਫੇਰ। ਆਹਾ ਕਬੂਤਰਾਂ ਹੀ ਨਹੀਂ ਵੇਲੀਆਂ, ਕੀ ਕਰਕੇ ਹੁਣ?
ਦਮਣੀ ਦੇ ਨੇ ਬਲੱਪ ਕੱਢ ਦੇਗਾ, ਬਲੱਪ ਕੱਢ ਦੇਗਾ ਦਮਣੀ।
ਨਹੀਂ, ਇਹ ਤਾਂ ਪੰਜਾਹ ਸੱਠ ਚਾਹੀਦੀਆਂ ਇਕੱਠੀਆਂ ਇਹ ਜੋੜ ਕੇ। ਪਹੁੰਚ ਗਏ ਜੀ ਖੇਤ ਆਪਣੇ ਸੋਮੇ ਮਿੱਤਰ ਕੋਲੇ ਜੀ ਚਾਹ ਫੜਾਉਣ। ਹੋਰ ਸੋਮਾ ਜੀ ਅੱਜ ਕਿਵੇਂ ਐ?
ਨਾ ਕਾੜੋ ਖੁਲਾ ਫਿਰਦੀ।
ਅੱਜ ਸੈੱਟ ਹੈ ਜਮਾ? ਅੱਜ ਤਾਂ ਓਕੇ ਐ, ਨਜ਼ਾਰੇਦਾਰ ਹੈ ਜਮਾ, ਗੋਲੀ ਨੇ ਸਿਰ ਦੁਖਣੋਂ ਹਟਾਤਾ।
ਜਮਾਂ ਆ ਤਾਂ ਭੂਰੀ ਪਈ ਜਾਂਦੀ।
ਬਾ ਫੇਰ ਠੀਕ ਹੈ। ਤੇ ਵਿਨਰ ਵੀ ਆ ਕੇ ਬੈਠ ਗਿਆ ਆਪਣਾ ਤੇ ਦੂਜੇ ਤਿੰਨੇ ਬੱਚੇ ਵੀ ਬੈਠ ਗਏ, ਠੀਕ ਹੈ ਜੀ। ਤੇ ਕੱਚ ਕੰਤ ਲਈ ਆ ਸੀੜੀ ਆਪਣੀ ਭੱਜੀ ਆ ਹਨਾ, ਤੁਹਾਡੇ ਸਾਹਮਣੇ ਪਹਿਲੀ ਡਾਈ ਉੱਡੀ ਤੇ ਦੂਜੇ ਦਿਨ ਬਈ ਉਹ ਕਹਿੰਦੇ ਦਿਨ ਛਪਾਇਆ ਸਾਡੇ ਪਿੰਡ ਆ ਕੇ ਨੇ ਹਨਾ, ਵੀ ਤੜਕੀ ਆ ਗਈ ਹੱਥ ਨੇ ਪੰਜ ਪੁੰਜ ਵਜੇ ਬੈਠੀ ਹੈ ਕਹਿੰਦੇ, ਆ ਰਹੀ ਪੱਠੀ, ਠੀਕ ਹੈ, ਪੰਜ ਪੁੰਜ ਛੇ ਵਜੇ ਬੈਠੀ ਹੈ ਕਹਿੰਦੇ। ਮੈਂ ਵੀ ਚਲੋ ਮੰਨ ਲੈਂਦੇ ਆ ਹਨਾ, ਵੀ ਆਪਾਂ ਤਾਂ ਮੰਨ ਨਹੀਂ ਸਕਦੇ ਵੈਸੇ ਪਹਿਲੀ ਡਾਈ, ਚੱਲ ਉੱਡ ਨੂੰ ਉੱਡ ਵੀ ਜਾਂਦਾ ਕਬੂਤਰ, ਕੋਈ ਵੱਡੀ ਗੱਲ ਨਹੀਂ, ਠੰਡ ਹੀ ਹੈ, ਪਰ ਵੀ ਚਲੋ ਜੋ ਸੱਚ ਹੈ ਯਾਰ, ਜਿਵੇਂ ਬਸ ਦਸ ਤਾਂ ਪਤਾ ਹਮ ਅੱਗੋਂ ਹਮ ਹੀ ਭਰ ਸਕਦੇ ਵੀ ਹਾਂ ਬਈ ਚੱਲ ਐ ਹੋ ਸਕਦਾ। ਚਲੋ ਮੈਂ ਘਰੇ ਘਰੇ ਜਾ ਆਵਾਂ ਨਾ ਯਾਰ ਫਿਰ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਬਸ ਬੱਚੇ ਬੈਠੇ ਆ ਯਾਰ, ਦਵਾਈ ਘੋਲੀ ਦੀ ਘੋਲੀ ਰਹੀ ਆ ਆਪਣੀ ਡਾਕਟਰ ਪਲੱਸ ਹੁਣ, ਚਲੋ ਜਾਣ ਦੋ ਢੂਆ ਮਾਰੋ ਯਾਰ, ਕੱਲ ਨੂੰ ਲਾ ਲੂ ਦੇਵਾਂਗੇ ਯਾਰ। ਐਂਟਰੀ ਫੜਾ ਕਿਉਂ ਨਹੀਂ ਅੱਜ ਬਈ ਯਾਰ? ਆ ਦਿਉਣ ਕਲੱਬ ਦੀਆਂ ਬਾਜ਼ੀਆਂ ਅੱਠ, ਦਿਉਣ ਪਤਾ ਨਹੀਂ ਸਾਂਝਾ ਕਲੱਬ ਇਹੋ ਜਿਹਾ ਕੁਛ, ਉਹ ਆਪਣੇ ਮਿੱਤਰ ਹਰਜੀਤ ਨੇ ਕਰਾਤੀ ਸੀ ਚੁੱਗਿਆਂ ਵਾਲੇ ਨੇ ਯਾਰ ਐਂਟਰੀ ਉੱਥੇ, ਤੇ ਉਹ ਅੱਜ ਐਂਟਰੀਆਂ ਫੜੀ ਜਾਂਦੇ, ਉਹ ਕਹਿੰਦੇ ਯਾਰ ਦੋ ਵਜੇ ਤੱਕ ਫੜਨਗਾ ਹਨਾ, ਤੇ ਦੋ ਵਜੇ ਜੇ ਉੱਧਰ ਜਾ ਵੜੇ ਤਾਂ ਤਿੰਨ ਵਜੇ ਮੈਂ ਫਿਰ ਬਾਦਲ ਵੀ ਹੋਣਾ, ਮੁੜ ਕੇ ਆਈ ਨਹੀਂ ਪਤਾ ਬਾਦਲ ਮੈਨੂੰ ਪਹਿਲਾਂ ਜਾਣਾ ਪੰਜਾਬ ਡਾਊਨ ਵਾਲੇ ਪਾਸੇ। ਚਲੋ ਦੇਖਦੇ ਆ ਯਾਰ, ਬਾਕੀ ਉਹ ਚਿੱਤ ਕਾਲੇ ਜਿਹੇ ਪਈ ਜਾਂਦਾ, ਇਹ ਤਾਂ ਹੋਰ ਹੀ ਘਾਊ ਮਾਊ ਜਿਹੀ ਜਾਂਦਾ, ਪਤਾ ਨਹੀਂ ਕੀ ਹੋ ਗਿਆ। ਤੇ ਐਂਟਰੀ ਦਾ ਹੱਲ ਬਈ ਕਰ ਲਿਆ ਆਪਾਂ, ਮਤਲਬ ਵੀ ਆਏ ਨਹੀਂ ਪੈਸਿਆਂ ਦਾ ਹੱਲ ਨਹੀਂ, ਉਹ ਐਂਟਰੀ ਫੜਾਉਣ ਦਾ ਹੱਲ ਕਰ ਲਿਆ ਆਪਾਂ, ਗੂਗਲ ਪੇ ਕਰ ਦਿੰਦੇ ਯਾਰ ਹਨਾ, ਜ਼ਰੂਰੀ ਬਈ ਯਾਰ, ਨਾਲ ਤਾਂ ਦੋ ਸੌ ਦਾ ਤੇਲ ਮਚਾ ਕੇ ਜਾਵਾਂਗੇ ਹਨਾ। ਬਾਕੀ ਜਾ ਵੀ ਵੜਦੇ ਇਹੋ ਜਿਹੇ ਕੰਮ ਨੂੰ ਤਾਂ ਹੁਸ਼ਿਆਰ ਹੈ, ਪਰ ਆਹ ਨਾ ਹੁਣ ਸੋਹਣੇ ਦਾ ਚਿੱਤ ਜਿਹਾ ਹੁਣ ਘਰੀ ਜੇ ਜਾਂਦਾ, ਹੁਣ ਚਿੱਤ ਕਾਲੇ ਜਿਹੇ ਪਈ ਜਾਂਦਾ ਮੇਰਾ, ਜੀ ਨਹੀਂ ਕਰਦਾ ਜਾਣ ਨੂੰ ਮੇਰਾ ਕਿਸੇ ਪਾਸੇ। ਇੰਟਰ ਨਾ ਆ ਜਾ ਜੀ ਫੜਨ, ਮੈਂ ਮੈਂ ਕਹਿੰਦਾ ਪਹਿਲਾਂ ਬਲਜੀਤ ਕੋਲ ਚੱਲਦੇ ਆ, ਉਹ ਤੋਂ ਆਪਣੇ ਅਕਾਊਂਟ 'ਚ ਪਵਾ ਕੇ ਲਿਆਉਣੇ ਪੱਚੀ ਸੌ ਰੁਪਿਆ, ਤੇ ਉਹ 'ਚ ਬਾਈ ਸੌ ਰੁਪਏ ਐਂਟਰੀ ਦਾ ਦੇ ਦਿਆਂਗੇ, ਸਿੱਧੇ ਹਿਸਾਬ ਕਿਤਾਬ। ਤੇ ਇਹ ਐਂਟਰੀ ਆ ਬਈ ਮੇਰੇ ਹਿਸਾਬ ਨਾਲ ਅੱਠ ਬਾਜ਼ੀਆਂ ਦੀ ਐਂਟਰੀ ਹੈ ਸ਼ਾਇਦ ਤੱਕ, ਅੱਠ ਬਾਜ਼ੀਆਂ ਆਹ ਲਾਸਟ ਵਾਲੀ ਦੀ ਹੈ, ਉਦੋਂ ਪਹਿਲਾਂ ਸੱਤ ਛੱਡਣੀਆਂ ਪੈਣਗੀਆਂ ਆਪਾਂ ਨੂੰ। ਚਲੋ ਲਈ ਤਾਂ ਜਾਂਦੇ ਆ ਪੰਗਾ ਹਨਾ ਐਂਟਰੀਆਂ ਵਾਲਾ, ਬਾਬਾ ਸੁੱਖ ਰੱਖੀ ਯਾਰ, ਵੇਖਦੇ ਆ ਕੀ ਬਣਦਾ। ਹਾਂਜੀ ਮੇਰੇ ਵੀਰੋ, ਤੇ ਕਰਤੀ ਜੀ ਐਂਟਰੀ ਆਨਲਾਈਨ, ਤੇ ਬਲਜੀਤ ਕੋਲ ਤਾਂ ਪੈਸੇ ਹੈ ਨਹੀਂ ਸੀ, ਫਿਰ ਮੈਂ ਆਪਣੇ ਮਿੱਤਰ ਦੁਕਾਨ ਵਾਲੇ ਕੋਲੇ ਗਿਆ, ਮੰਗੂ ਕੋਲੇ, ਜੇ ਉਹਦੇ ਕੋਲੇ ਵੀ ਨਾ ਹੁੰਦੇ ਫਿਰ ਮੈਂ ਕਿਹਾ ਇੱਧਰ ਦੁਕਾਨ ਵਾਲਾ ਮੀਤ ਉਹਦੇ ਕੋਲੇ ਜਾਣਾ ਸੀਗਾ, ਐਂ ਤਾਂ ਹੱਲ ਕਰ ਦਿੰਦੇ ਆ ਯਾਰ ਹਨਾ। ਐਂਟਰੀ ਹੋ ਗਈ ਬ్రో ਆਪਣੀ ਉੱਥੇ, ਡਨ। ਸਾਲਾ ਸਕੂਨ ਨਹੀਂ ਆਇਆ ਪਹਿਲਾਂ ਯਾਰ, ਬਜੀ ਆਇਆ ਚੋਬਰਾ ਕਿੱਧਰ ਫਿਰਦਾ ਬਾਰ ਬਾਰ ਹੀ। ਤੇ ਪਹਿਲਾਂ ਜਦੋਂ ਪੈਸੇ ਨਹੀਂ ਹੁੰਦੇ ਸੀਗੇ ਕੋਲੇ, ਕਦੋਂ ਸੌ ਰੁਪਿਆ ਫੜ, ਕਿਤੋਂ ਦੋ ਸੌ, ਕਿਤੋਂ ਪੰਜ ਸੌ ਫੜ, ਉਦੋਂ ਸਵਾਦ ਬਾਹਲਾ ਸੀਗਾ। ਜਦੋਂ ਐ ਫੜ ਫੜਾ ਕੇ ਬਾਜ਼ੀਆਂ ਐਂਟਰੀਆਂ ਦੇ ਹੱਲ ਕਰਦੇ, ਉਦੋਂ ਨਾ ਇੱਕ ਬਾਜੀ ਵਾਸਤੇ ਦੋ ਮਹੀਨੇ ਪਹਿਲਾਂ ਹੱਲ ਕਰਨ ਲੱਗ ਗਏ ਸੀਗੇ ਅਸੀਂ, ਦੋ ਮਹੀਨੇ ਪਹਿਲਾਂ। ਕਦੇ ਬਲਜੀਤ ਵਰਗੇ ਤੋਂ ਫੜ ਪੰਜ ਸੌ, ਕਿਤੇ ਦੋ ਸੌ ਘਰਦਿਆਂ ਦਾ ਚੱਕ, ਕਿਤੇ ਮੰਗ ਕਿਸੇ ਤੋਂ, ਕਿਤੇ ਸੌ ਲੱਗੇ ਬਾਹਲੀਆਂ ਸਕੀਮਾਂ, ਉਦੋਂ ਸਵਾਦ ਸੀ। ਪਰ ਉਦੋਂ ਐ ਹੁੰਦਾ ਸੀ ਭੈਣ ਚੋ ਇੱਕ ਐਂਟਰੀ ਦਾ ਤਾਂ ਹੋ ਗਿਆ ਹੱਲ, ਤੇ ਹੁਣ ਜੇ ਇਹ ਜਿੱਤ ਗਏ ਤਾਂ ਅਗਲਿਆਂ ਦਾ ਹੱਲ ਹੋ ਜਾਊਗਾ। ਹੁਣ ਹੈਗੇ ਆ, ਹੁਣ ਐਂਟਰੀਆਂ ਕਰੀ ਜਾਂਦੇ, ਪੈਸੇ ਹੈਗੇ ਆ, ਪਰ ਉਹ ਸਕੂਨ ਹੈ ਨਹੀਂ ਜੋ ਮੇਰਾ ਹੈ ਕਿ ਨਹੀਂ। ਬੱਚੇ ਬਾ ਆਇਆ ਫਿਰ?
ਫਿਰਦੇ ਆ ਸੱਚੀ? ਹੁਣ ਬੈਰੀ ਤੋਂ ਕਿਤੇ ਬੱਲ ਪਾਲੀ ਉਹਨਾਂ ਦੇ ਕਰਤੇ ਜੀ। ਬੱਸੇ ਬੁੱਸੇ ਸਾਰੇ ਅੰਦਰ ਸੋਬਰ ਨੇ ਬਈ, ਸਾਰੇ ਅੰਦਰ ਆ ਯਾਰ, A to Z ਅੰਦਰ ਹੈ, ਵੱਡੇ ਛੋਟੇ ਬਸ ਠੀਕ ਹੈ।
ਵੱਡੇ ਛੋਟੇ ਸਭ।
ਤੈਨੂੰ ਡੋਲਦੇ ਦਵਾਈ ਨੂੰ
ਡੋਲ ਦੇ ਨਹੀਂ ਆਪ ਪੀ ਲੈਣੀ।
ਆਹ ਆ ਬਈ ਡਾਊਂਟਰ ਪਲੱਸ ਪਈ ਆ ਆਪਣੀ ਸੱਠ ਰੁਪਏ, ਡੋਲ ਹੀ ਦੇਣਾ ਫਿਰ ਕੀ ਕਰਾਉਣਾ ਯਾਰ, ਹੈ ਕਿ ਨਹੀਂ? ਉਹ ਯਾਰ ਹੁਣ ਤੁਸੀਂ ਆਖੋਗੇ ਕਿਸੇ ਕੁੱਤੇ ਕਾਤੇ ਨੂੰ ਦੇਣ ਦੇ ਹਨਾ ਬਈ, ਕਿਹੜਾ ਕਤੀੜ ਸਾਡੇ ਤੋਂ ਡਾਹ ਦੇਊਗਾ ਐਵੇਂ ਹੁਣ ਖਾਯੂ ਲੱਤ ਸਾਡੇ ਹਨਾ। ਪੁੰਨ ਕਰਦੇ ਪੁੰਨ ਕਰਦੇ ਕਰਦੇ ਹੁਣ ਲੱਤ ਬਾਂਹ ਖਾਯੂ ਸਾਡੀ। ਦੇ ਤਾਂ ਆਪਣੇ ਲਈ ਮੋਤੀ ਨੂੰ ਦੇ ਗਿਆ, ਐ ਨਹੀਂ ਪਤਾ ਉਹਦੀ ਐਕਸਪਾਇਰੀ ਕਦੋਂ ਹੈ, ਤਾਂ ਕਰਕੇ ਚਲੋ ਕਹਿੰਦਾ ਡੋਲ ਹੀ ਦਿੰਨੇ ਆ, ਠੀਕ ਹੈ ਕਿ ਨਹੀਂ? ਹਾਂਜੀ ਹਾਂਜੀ, ਪਹੁੰਚ ਗਏ ਜੀ ਆਪਣੇ ਮਿੱਤਰ ਸੋਮੇ ਕੋਲੇ। ਕਹਿੰਦੇ ਸੋਮਾ ਕੀ ਕਰੀ ਜਾਂਦਾ? ਓ ਸੋਮਿਆ ਕੀ ਕਰੀ ਜਾਂਦਾ, ਕੀ ਕਰੀ ਜਾਂਦਾ? ਪੈ ਹੈੱਡਫੋਨ ਲੱਗੇ ਪਏ, ਇਹ ਵੀ ਦੂਜਾ ਬਣਿਆ ਪਿਆ ਐ, ਹੈੱਡਫੋਨ ਕੱਢੂਗਾ ਹੁਣ ਆਪਣੀ ਗੱਲ ਸੁਣੂਗਾ।
ਬੋਲਾ ਨਜ਼ਾਰਾ ਆਈ ਜਾਂਦਾ ਏ, ਬੋਲਾ ਜਵਾਨ ਸੱਚੀ, ਜੋੜਨਾ ਜੋੜ ਰਹੀ।
ਨਿਆਰਾ ਹੀ ਆ ਜਾਂਦਾ ਸੱਚੀ। ਲੈ ਫਿਰ ਚਾਹ ਫੜ ਤੇ ਮੈਂ ਜਾ ਕੇ ਉਹਨਾਂ ਕਾਮਾ ਪਈ ਜਾਏਗਾ, ਚਾਹ ਪੀ ਖਾ ਐਸ਼ ਕਰੋ। ਕੇਅਰ ਬੋਟਾਂ ਸਪਰੇ ਕਰਤੀ,
ਨਜ਼ਾਰਾ ਹੀ ਆ ਗਿਆ, ਸਪਰੇਅ ਵੀ ਕਰਤੀ।
ਪਾਣੀ ਲੱਗੀ ਜਾਂਦਾ ਹੁਣ ਬਾ ਫਿਰ ਠੀਕ ਆ, ਓਕੇ ਜੀ, ਚਲੋ ਠੀਕ ਆ, ਬਾ ਠੀਕ ਆ, ਓਕੇ ਬਾਬੇ।
ਪਾਣੀ ਆਪਣੇ ਕੋਲ ਇੱਕ ਘਰ ਰਹਿ ਗਿਆ, ਜਿਹੜੇ ਜਿਹੜੇ ਤੇਰੇ ਚੱਕ ਲਾਂਗੇ।
ਮੈਸੇਜ ਫੜਾ ਕੇ ਆਪਣੀ ਚਾਹ ਖਾਣਾ ਤੋਂ ਬਾਅਦ ਜਾਣਾ ਬਾਦਲ ਬਾਦਲ ਤੋਂ ਬਾਅਦ ਗਾਂਹ ਗੂੰ ਜਾ ਕੇ ਹੱਥ ਨੂੰ ਘਰੇ ਮੁੜਿਆ ਆਊਂਗਾ ਹੈ।
ਬੋਲਾ ਜ਼ਰੂਰ ਬਣਿਆ ਅੱਜ ਓਏ, ਹੈਂ, ਬੋਲਾ ਜ਼ਰੂਰ ਬਣਿਆ। ਹੋਰ ਦੱਸ।
ਠੀਕ ਹੈ। ਹਾਂਜੀ ਮੇਰੇ ਵੀਰੋ, ਚੱਲੇ ਆ ਜੀ ਮਲੋਟ ਤੋਂ ਘਰ ਨੂੰ, ਠੀਕ ਹੈ। ਅੱਜ ਨੇੜੋਂ ਹੀ ਸਰਗਾ, ਤੁਹਾਨੂੰ ਕਿਹਾ ਸੀਗਾ ਮੈਂ। ਪਵਾ ਕੇ ਪੰਜਾਹ ਰੁਪਈਆਂ ਦਾ ਤੇਲ ਤੇ ਖਿੱਚਦੀ ਜੀ ਗੱਡੀ ਆਪਣੇ ਪਿੰਡ ਵੱਲ ਨੂੰ ਜੀ, ਗੱਡੀ ਹਵੇਲੀ ਵੱਲ ਨੂੰ ਮੋੜਤੀ ਜੀ। ਬਾ ਹੁਣ ਪਹੁੰਚ ਜਾਏਗਾ ਅੱਧੇ ਘੰਟੇ ਪਿੰਡ। ਅਸੀਂ ਚੋਬਰ ਨੂੰ ਚੜਾ ਲਿਆ। ਚੱਲ ਵੀ ਮੁੰਡਾ, ਮੈਨੂੰ ਐ ਸੀ ਮੁੜ ਕੇ ਔਖਾ ਹੋਵੇਗਾ ਤੂੰ।
ਮੈਂ ਤਾਂ ਬੈਠਾ ਵਿੱਚ, ਮੈਂ ਤਾਂ ਐਟਮਾਂ ਲਾਈ ਜਾਂਦੀ ਮੈਡਮ ਨਾਲ।
ਮੈਡਮ ਕਿੱਥੇ ਪੜਦਾ ਓਏ?
ਇੱਥੇ ਹਾਂ
ਇਹਦੇ ਚ ਤੁਹਾਡੀ ਭਾਵੇਂ ਸੀਸਿਆਂ ਵਾਲੇ ਚ।
ਨਹੀਂ ਭੈਣੇ ਸ਼ੀਸ਼ਿਆਂ ਵਾਲਾ।
ਨਹੀਂ ਨਹੀਂ, ਹੁਣ ਤੇ ਪਿੰਡ ਔਖਾ ਹੁੰਦਾ ਤੈਨੂੰ ਕੋਈ ਛੱਡਣ ਆਉਂਦਾ। ਹੁਣ ਮੈਂ ਉਹਦੇ ਲੈ ਚੱਲਣਾ ਤੈਨੂੰ ਪਿੰਡ ਨੂੰ। ਮੈਂ ਤਾਂ ਹੀ ਤੈਨੂੰ ਫੋਨ ਕੀਤਾ, ਮੈਂ ਕਿਹਾ ਉਹਨੂੰ ਫੋਨ ਕਰ ਲਾਂ ਮੈਂ ਜਵਾਕ ਨੂੰ।
ਆਉਣਾ ਵੀ ਆਉਣਾ ਵੀ ਉੱਥੇ ਹੀ ਸਿੱਧਾ।
ਤੇ ਉਹੀ ਤਾਂ ਗੱਲ ਆ, ਤਾਂ ਹੀ ਮੈਂ ਵੀ ਤੈਨੂੰ ਮੈਂ ਹੀ ਲੈ ਕੇ ਚੱਲਦਾ। ਕੋਈ ਕੁਲਚਾ ਕਲਚਾ ਖਾਣਾ
ਤੂੰ ਖਾਣਾ ਦੱਸ।
ਤੇ ਰੋਕ ਲੈਨੇ, ਖਾ ਲੈਨੇ, ਕੋਈ ਗੱਲ। ਚੋਬਰ ਜੀ ਦੱਸੋ ਜੀ ਕਿਵੇਂ ਆ ਜੀ?
ਕੀ ਦੱਸ ਗਈ?
ਹਾਂਜੀ, ਮੈਂ ਚੋਬਰ ਨੂੰ ਕੁਲਚੇ ਖਵਾ ਕੇ ਲੈ ਚਲੇ ਗਏ, ਠੀਕ ਹੈ ਕਿ ਨਹੀਂ? ਚੇਸ ਕਰ ਲਗੇ ਉਹ ਰਹਿਣ ਦੇ ਉਹਨਾਂ ਡੱਕੇ ਸਮਾਨ ਦੇ ਭਕਾਈ ਮਰੀ ਜਾਂਦੇ।
ਥੱਲੇ ਥੱਲੇ ਛੱਡਦਾ ਕਿਹੜਾ?
ਮੈਂ ਆਹ ਪੁਲਾਂ ਥੱਲੇ ਰਹਿ ਕੇ ਜਵਾਨ ਹੋਇਆ, ਤੈਨੂੰ ਪਤਾ? ਹਾਂ, ਲੰਬੀ ਵਾਲੇ ਪੁਲ ਥੱਲੇ ਜਵਾਨ ਹੋਇਆ ਬੱਲੀ ਮੈਂ, ਜਿੱਥੇ ਅੱਜ ਖੜੇ ਕੁਲਚੇ ਖਾਈ ਜਾਂਦੇ ਆਪਾਂ।
ਉਹ ਜਦੋਂ ਇੱਕ ਪੁਲ ਥੱਲੇ ਮੈਂ
ਹਾਂਜੀ ਮੇਰੇ ਵੀਰੋ, ਤੇ ਆ ਗਏ ਜੀ ਘਰੇ। ਤੇ ਇੱਕ ਯਾਰ ਆਪਣੇ ਮਿੱਤਰ ਫੋਨ ਲਾਈ ਜਾਂਦੇ ਸੀ ਦੋ ਵਾਰੀ ਮੇਰੇ ਕੋਲੇ ਪਹਿਲਾਂ ਵੀ ਆਏ, ਇੱਕ ਵਾਰ ਤਾਂ ਕਬੂਤਰ ਲਗੇ ਸੀ, ਇੱਕ ਵਾਰੀ ਇੱਥੋਂ ਆਂਡੇ ਲਗੇ ਸੀਗੇ ਜਿੱਦਣ ਬੱਚੇ ਭੱਜੇ ਆਪਣੇ। ਉਹ ਗਾਂਹ ਤੋਂ ਆਉਂਦੇ ਹੁੰਦੇ ਆ ਉਹ ਬਠਿੰਡੇ ਤੋਂ ਪਰਾਂ ਤੋਂ। ਉਹ ਅੱਜ ਫੋਨ ਲਾਈ ਖੜੇ ਸੀ, ਕਹਿੰਦੇ ਯਾਰ ਬਈ ਤੇਰੇ ਬਾਹਰ ਚ ਖੜਿਆ ਸੀ ਵੀ ਕੋਈ ਤੇਰੇ ਤੱਕ ਕੰਮ ਹੈ ਸਾਨੂੰ, ਵੀ ਤੂੰ ਹੀ ਕਰ ਸਕਦਾ, ਤੈਨੂੰ ਕਰਦੇ ਵੇਖਿਆ। ਮੈਂ ਕਿਹਾ ਵੀ ਇਹੋ ਜਿਹਾ ਕਿਹੜਾ ਕੰਮ ਹੈ ਜਿਹੜਾ ਮੈਨੂੰ ਕਰਦਾ ਵੇਖ ਲੈ। ਮੈਂ ਕਿਹਾ ਵੀ ਬਈ ਤੁਸੀਂ ਫੋਨ ਫਾਨ ਲਾ ਕੇ ਕਰੋ ਮਾੜਾ ਮੋਟਾ ਨਾ। ਜੇ ਮੈਂ ਹੁਣ ਗਿਆ ਸੀਗਾ ਮਲੋਟ, ਆਉਂਦਾ ਹੋਇਆ ਚਲੋ ਚੋਬਰ ਨੂੰ ਚੜਾ ਲਿਆ। ਫਿਰ ਮੈਂ ਕਿਹਾ ਵੀ ਤੂੰ ਅੱਧਾ ਘੰਟਾ ਖੜਦਾ ਬੋਸ ਨੂੰ, ਚਾਲੀ ਮਿੰਟ ਮੈਂ ਆ ਜਾਣਾ ਫਿਰ ਛੇਤੀ ਛੇਤੀ ਆ ਤਾਂ। ਤੇ ਹੁਣ ਆ ਕੇ ਦੇਖਿਆ ਪਤਾ ਨਹੀਂ ਕਿੱਧਰ ਗਏ ਯਾਰ ਹਨਾ। ਚਲੋ ਕੋਈ ਨਾ, ਜੇ ਆਏ ਤਾਂ ਫਿਰ ਕਰ ਲਾਂਗੇ, ਦੇਖਾਂਗੇ ਕੀ ਕਹਿੰਦੇ ਆ। ਹੈਂ ਆਹ ਕਿੱਥੋਂ ਲਿਆਂਦਾ ਓਏ?
ਸੱਚੀ ਇਹ ਕਿਹਨੇ ਜਾ ਕੇ ਰੱਖਤਾ ਅੰਦਰ ਓਏ? ਲਓ ਜੀ, ਇਹ ਬਾਈ ਸੀਗਾ ਹਨਾ ਜਿਹੜਾ ਆਪਣੇ ਕੋਲ ਪਹਿਲਾਂ ਮੈਂ ਹੁੰਦਾ। ਹੈਲੋ ਬ్రో। ਤੇ ਮੈਂ ਜਿਹੜਾ ਅੰਦਾਜ਼ਾ ਲਾਇਆ ਸੀ ਉਹ ਸਹੀ ਸੀ ਜਮਾ। ਮੈਂ ਤੈਨੂੰ ਚੋਬਰਾ ਕੀ ਦੱਸਿਆ ਸੀਗਾ ਉੱਥੇ ਲੰਬੀ, ਮੈਨੂੰ ਆਉਂਦਾ ਲੰਬਕੋ ਚੜਾ ਕੇ ਲਿਆਇਆ ਮੈਂ ਟਿਊਸ਼ਨ ਤੇ ਸੀ। ਮੈਂ ਕਿਹਾ ਕਿੱਥੇ ਆ? ਕਹਿੰਦਾ ਮੈਂ ਟਿਊਸ਼ਨ ਤੇ, ਮੈਂ ਪੁਲ ਥੱਲੇ ਖੜਾ। ਇਹ ਕਹਿੰਦਾ ਮੈਂ ਕਿੱਥੇ ਆ? ਕਹਿੰਦਾ ਮੈਂ ਕਿਹਾ ਪੁਲ ਥੱਲੇ। ਕਹਿੰਦਾ ਪੁਲਿਸ ਥੱਲੇ? ਮੈਂ ਭੈਣੇ ਕਿਹੜੀ ਪੁਲਿਸ ਥੱਲੇ, ਪੁਲ ਥੱਲੇ ਐ ਆਇਆ। ਕਹਿੰਦਾ ਆ ਗਿਆ। ਫਿਰ ਮੈਂ ਆ ਬੱਚਾ ਪਾੜ ਗਏ ਇਹਨਾਂ ਦਾ, ਮੰਨ ਕੇ ਚੱਲ ਹੁਣ ਜਾਲ 'ਚ ਬੈਠਾ ਬੈਠਾ ਇੰਨਾ ਪਤਾ ਨਹੀਂ ਕਿਵੇਂ ਪਾੜ ਗਿਆ, ਬੇਰੀ ਬੂਰੀ ਪਾੜ ਗਏ, ਕੋਈ ਹੋਰ ਗੱਲਬਾਤ ਬਣ ਗਈ। ਸਿਉਣੇ ਆ, ਫਿਰ ਦਿਖਾਉਣੇ ਆ ਤੁਹਾਨੂੰ ਜੀ। ਕੇਰਾਂ ਦਾ ਸਿਉਂ ਤਾਂ ਹਿਸਾਬ ਸਿਰ ਜੇ ਦਾ ਦਿਖਾ ਦਈਏ ਇਧਰੋਂ। ਇੱਥੇ ਕਾ ਵਾਵਾ ਸੀਗਾ, ਦੇਖ ਰਿਹਾ ਪੂਰੀ ਚੰਗੀ ਤਰ੍ਹਾਂ।
ਦਿਸ ਗਿਆ ਵਧੀਆ।
ਨਹੀਂ, ਜ਼ੀਰੋ ਪੁਆਇੰਟ ਪੰਜ ਕਰ, ਜ਼ੀਰੋ ਪੁਆਇੰਟ ਪੰਜ ਤੇ ਕਰ।
ਐ ਕਿੱਥੋਂ ਲੈ ਆਏ?
ਕੰਜਰ ਦਾ
ਹਾਂ, ਵਧੀਆ ਦਿਨਾ ਬਸ।
ਤਾਂ ਪੈ ਹੀ ਗਿਆ ਇਸ ਨੂੰ ਹਲਕੇ ਕੁੱਤੇ ਉਹ ਸੱਚ ਇੱਧਰ ਤਾਂ ਲਾਇਆ ਹੀ ਨਹੀਂ ਕੁਛ, ਇੱਕ ਇੱਥੇ ਲਾਇਆ ਦੋ ਕਾ।
ਇੱਥੇ
ਚੱਕਰ ਕੀ ਹੈ ਨਾ ਬਈ, ਬੱਚਾ ਛੋਟਾ ਯਾਰ, ਬਾਹਲੇ ਟਾਂਕੇ ਲਾਵਾਂਗੇ ਨਾ ਬਾਹਲਾ ਦਰਦ ਮੰਨੂ ਵਿਚਾਰਾ ਹਨਾ। ਮੇਨ ਪੋਟੇ ਦਾ ਕੰਮ ਸੀਗਾ, ਇੱਥੋਂ ਦੀ ਪਾਣੀ ਪੂਣੀ ਲੀਕ ਹੁੰਦਾ ਹਨਾ, ਦਾਣੇ ਲੀਕ ਹੁੰਦੇ ਸੀਗੇ। ਕਿਹੜਾ ਪਾਣੀ ਤਾਂ ਸਿਮਦਾ ਮਾੜਾ ਮੋਟਾ। ਅੱਜ ਕੋਈ ਪਾਣੀ ਨਹੀਂ ਪਿਆਉਣਾ ਉਹਨੂੰ, ਕੁਛ ਦਾਣੇ ਨਹੀਂ ਖਵਾਉਣੇ, ਕੱਲਾ ਹਲਦੀ ਨਾਲ ਉਹਨੂੰ ਲੇਪ ਕਰ ਦੇਣਾ ਚੰਗੀ ਤਰ੍ਹਾਂ ਤੇਲ ਚ ਕਲਕਾ ਕੇ, ਠੀਕ ਹੈ। ਤੇ ਕੱਲ ਤੱਕ ਐਨ ਵਧੀਆ ਪਲਾਸਟਰ ਹੋ ਜੂ ਕੰਮ ਇਹਦਾ। ਤੇ ਕੱਲ ਤੋਂ ਓਕੇ ਆ ਯਾਰ, ਵੱਡੀ ਉਮੀਦ ਹੈ। ਜਿੱਥੇ ਜਿੰਨੇ ਹਨਾ ਆਪਾਂ ਹੁਣ ਤੱਕ ਸਿਉਂਤੇ ਵੀ ਕੋਈ ਮਰਿਆ ਤਾਂ ਨਹੀਂ ਬਾਬੇ ਦੀ ਕਿਰਪਾ ਨਾਲ, ਤੇ ਮਰਦਾ ਇਹ ਵੀ ਨਹੀਂਗਾ। ਤੇ ਦਸ ਦਿਨਾਂ ਨੂੰ ਪੂਰਾ ਘੋੜੇ ਵਰਗਾ ਉਡਾਰੀਆਂ ਮਾਰਦਾ ਇਹ, ਵੱਡੀ ਉਮੀਦ ਆਪਾਂ ਨੂੰ। ਬਸ ਲੱਗੀ ਵੀ ਦੱਸ ਦੇ ਕੋਈ ਲੱਗੀ ਹੋਈ ਹੈ।
ਲੱਗੀ ਹੋਈ।
ਚਲ ਕੋਈ ਗੱਲ ਨਹੀਂ। ਤੇ ਇੱਕ ਸੱਚ ਹਨਾ ਬਾਈਆਂ ਦੀ ਵੀ ਆਹ ਗੱਲ ਮਤਲਬ ਬੜੀ ਵਧੀਆ ਲੱਗੀ ਹਨਾ ਯਾਰ, ਵੀ ਨਾ ਇੰਨੀ ਦੂਰੋਂ ਚੱਲ ਕੇ ਬਾਈ ਕਿੰਨੇ ਕਿਲੋਮੀਟਰ ਪੈ ਗਿਆ ਲਗਭਗ?
ਯਾਰ ਪੈਂਦਾ ਪੈਂਟ ਦੇ ਨੇੜੇ ਤੇੜੇ।
ਪੈਂਹਠ ਦੇ ਆਸੇ-ਪਾਸੇ ਬਈ, ਪੈਂਹਠ ਕਿਲੋਮੀਟਰ ਚੱਲ ਕੇ ਸਪੈਸ਼ਲ ਆਹ ਮੰਨ ਕੇ ਚੱਲ ਇੱਕ ਬੱਚਾ, ਠੀਕ ਆ, ਇਹਦੇ ਸਟਿਚਸ ਲਾਉਣ ਲਈ ਇੱਥੇ ਲੈ ਕੇ ਆਏ ਆ ਪੈਂਹਠ ਕਿਲੋਮੀਟਰ ਚੱਲ ਕੇ ਗੱਡੀ ਤੇ ਆ ਬੱਚੇ ਵਾਸਤੇ ਸਪੈਸ਼ਲ। ਨਹੀਂ ਕੋਈ ਕੌਣ ਕਰਦਾ ਮੈਨੂੰ ਐ ਹੁੰਦਾ ਯਾਰ ਛੱਡ ਇੱਥੇ ਲਾ ਦੇ, ਆਪੇ ਲੋਟ ਹੋ ਗਿਆ ਹੋਇਆ, ਕਿੱਧਰ ਖੇਚਲ ਕਰਾਂਗੇ। ਇਹ ਸ਼ੌਂਕ ਹੈ ਇੱਕ ਹਨਾ, ਜਾਂ ਇੱਕ ਕਹਿ ਸਕਦੇ ਆ ਮੰਨ ਕੇ ਚੱਲ ਵੀ ਇੱਕ ਵਧੀਆ ਇਨਸਾਨ ਹਨਾ, ਜਿਵੇਂ ਜੇ ਸੋਚਣ ਵਾਲੇ ਦੀ ਗੱਲ ਹੈ ਵੀ ਮੰਨ ਕੇ ਚੱਲ ਵੀ ਇਹਨਾਂ ਸੋਚ ਕੇ ਇਹਦੇ ਵਾਸਤੇ ਇੱਥੇ ਲੈ ਕੇ ਆਏ ਇਹਨੂੰ, ਠੀਕ ਹੈ ਕਿ ਨਹੀਂ। ਬਾਕੀ ਇਹ ਆਪਣੀ ਹੋਮ ਬਰੀਡ ਹੀ ਇੱਥੋਂ ਹੀ ਆਂਡੇ ਗਈ ਸੀ, ਉਹਨਾਂ ਚੋਂ ਨਿਕਲਿਆ। ਮੈਂ ਪਛਾਣਤਾ ਸੀ, ਮੈਂ ਕਹਿੰਦਾ ਵੀ ਆਹ ਆਂਡੇ ਲੈ ਗਿਆ ਸੀ ਮੈਂ, ਫਿਰ ਇਹ ਜ਼ੀਰੋ ਸੋਲਾਂ ਨੰਬਰ ਵਾਲਿਆਂ ਚੋਂ ਹੈ, ਆਪਣੇ ਵੱਡੇ ਸ਼ਾਹ ਅੱਖਿਆਂ ਦੀ ਪੱਠੀ ਦਾ ਪੱਠਾ ਹੈ ਮੇਰੇ ਹਿਸਾਬ ਨਾਲ ਤਾਂ, ਠੀਕ ਹੈ ਕਿ ਨਹੀਂ। ਤੇ ਬਾਕੀ ਓਕੇ ਆ, ਬਸ ਇਹਨੂੰ ਇਹਦੇ ਚ ਰੱਖ ਦਈਏ ਡੱਬੇ 'ਚ ਵਿਚਾਰੇ ਨੂੰ। ਫੜਦਾ ਪੁੱਤ, ਟਿਕ ਜਾ ਟਿਕ ਜਾ ਟਿਕ ਜਾ ਟਿਕ ਜਾ ਟਿਕ ਜਾ ਟਿਕ ਟਿਕ ਜਾ ਟਿਕ ਜਾ ਟਿਕ ਜਾ ਟਿਕ ਜਾ, ਹੁਣ ਕਿੱਥੇ ਭੱਜ ਗਿਆ। ਓਕੇ ਰਿਪੋਰਟ ਰੋਕ ਲਾ ਦੀ।
ਆਉਂ ਜੀ, ਫੋਟੋ ਨੰਬਰ ਇੱਕ।
ਹਾਂਜੀ,
ਕੂਤਰ ਨੂੰ ਧਰਤੀ ਦਮਣੀ ਨੇ ਨਾ।
ਕਬੂਤਰਾਂ ਨੂੰ ਪਹਿਲੇ ਰੱਖ ਨਹੀਂ ਦੇਣੀ ਬਈ, ਹੁਣੇ ਫਿਰ ਕੱਲ ਨੂੰ ਦਵਾਈ ਲਾਉਣੀ ਆ ਗਿਆ ਆਪਦੇ ਹਿਸਾਬ ਤੇ, ਜਿਵੇਂ ਅੱਜ ਲਾਈ ਸੀਗੀ। ਆਇਓ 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 ਆਇਓ, ਹੱਸਦੇ ਹੱਸਦੇ ਰਿਹਾ ਕਰੋ ਰੱਖ।
ਥ੍ਰੀ ਜੀ।
ਹਾਂਜੀ, ਬੱਚਾ ਵਾਲਾ ਪਾਸਾ। ਆਇਓ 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 ਪੁੱਤ, ਓਕੇ ਜੀ। ਆਇਓ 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 ਆਇਓ, ਬੋਲ ਨਿਕਲਦੇ ਨਹੀਂ ਕੀ ਕਰਕੇ ਔਖਾ ਬੋਲ ਕੱਢ ਯਾਰ।
ਹੂੰ ਖੋਡਾ ਨੰਬਰ ਚਾਰ ਜੀ। ਹੁਣ ਇਹਨਾਂ ਨੂੰ ਬੋਲ ਬੋਲ ਵੱਧ ਮਾਰਿਆ ਕਰਕੇ ਨਾ।
ਆਇਓ, ਪਹਿਲਾਂ ਰੱਖ ਦਿੰਦਾ ਨੇ। ਠੀਕ ਹੈ ਜੀ।
ਖੋਡਾ ਨੰਬਰ ਪੰਜ ਜੀ।
ਹਾਂਜੀ, ਆਇਓ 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 ਆਇਓ
ਹੂੰ ਕਾਲਾ ਪੂਰਾ ਜਵਾਨ ਹੋ ਗਿਆ ਏ।
ਓਕੇ ਹੋ ਗਈ। ਸਾਰੇ ਕਬੂਤਰਾਂ ਨੂੰ ਦਾਣੇ ਰੱਖਦੇ, ਸਾਰੇ ਕਬੂਤਰਾਂ ਨੂੰ ਪਾਣੀ ਰੱਖਦਾ ਜੀ।